ਵਿਰੋਧੀ ਕਾਲੇ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮਜ਼ਦੂਰ ਆਪਣੀਆਂ ਮੰਗਾਂ ਮਨਾ ਕੇ ਰਹਾਂਗੇ,
ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ।
ਮਜ਼ਦੂਰਾਂ ਦੀਆਂ ਮੰਗਾਂ ਮਨਾ ਕੇ ਰਹਾਂਗੇ,
ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ
ਕੱਲੇ ਕੱਲੇ ਮਾਰ ਨਾ ਖਾਓ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਅੱਜ ਆਪਣਾ
ਮੇਰਾ ਨਾਮ ਗੁਰਨਾਮ ਸਿੰਘ ਦਾਊਦ ਹੈ ਜੀ। ਮੈਂ ਦਿਹਾਤੀ ਮਜਦੂਰ ਸਭਾ ਦਾ ਪੰਜਾਬ ਦਾ ਜਨਰਲ ਸੈਕਟਰੀ ਹਾਂ।
ਅੱਜ
ਕਿਸ ਸੰਬੰਧ ਵਿੱਚ ਇਕੱਠ ਕੀਤਾ ਜੀ?
ਅੱਜ ਸਾਡੀ ਇੱਥੇ ਮੀਟਿੰਗ ਆ, ਜਨਰਲ ਬਾਡੀ ਮੀਟਿੰਗ ਆ ਇਹ ਸਾਡੀ। ਅਸੀਂ ਸੀਮਤ ਸਾਥੀ ਸੱਦੇ ਸੱਦੇ ਆ ਅੱਜ ਦੀ ਇਸ ਮੀਟਿੰਗ 'ਚ। ਸਾਡੀ ਪਿਛਲੇ ਦਿਨੀ ਸੂਬਾ ਕਮੇਟੀ ਦੀ ਮੀਟਿੰਗ ਹੋਈ ਆ, ਉਹਦੇ 'ਚ ਅਸੀਂ ਫੈਸਲਾ ਕੀਤਾ ਬਈ ਇੱਕ ਮੰਗ ਪੱਤਰ ਅਸੀਂ ਤਿਆਰ ਕੀਤਾ, ਜਿਹਦੇ 'ਚ ਮੁੱਖ ਮੰਗ ਸਾਡੀ ਇਹ ਆ ਬਈ ਹਰ ਇੱਕ ਨੂੰ ਰੁਜ਼ਗਾਰ ਦਿੱਤਾ ਜਾਵੇ। ਕੰਮ ਤੋਂ ਬਿਨਾਂ ਪੈਸੇ ਨਹੀਂ ਕਮਾਏ ਜਾ ਸਕਦੇ ਅਤੇ ਪੈਸਿਆਂ ਤੋਂ ਬਿਨਾਂ ਜ਼ਿੰਦਗੀ ਚੱਲ ਨਹੀਂ ਸਕਦੀ। ਹਰੇਕ ਜ਼ਿੰਦਗੀ 'ਚ ਵਰਤਣ ਵਾਲੀ ਜਿਹੜੀ ਚੀਜ਼ ਆ ਉਹ ਪੈਸਿਆਂ ਨਾਲ ਮਿਲਣੀ ਆ। ਇਸ ਕਰਕੇ ਹਰੇਕ ਨੂੰ ਕੰਮ ਮਿਲਣਾ ਜ਼ਰੂਰੀ ਆ ਅਤੇ ਕੰਮ ਦੇਣਾ ਸਰਕਾਰ ਦੀ ਡਿਊਟੀ ਆ। ਦੂਜੀ ਸਾਡੀ ਮੰਗ ਆ ਇਹਦੇ ਇਹਦੇ ਨਾਲ ਲੱਗਦੀ, ਇਹ ਤੇ ਅਸੀਂ ਕਹਿੰਦੇ ਮਨਰੇਗਾ ਦਾ ਕੰਮ ਹਰੇਕ ਨੂੰ ਦਿੱਤਾ ਜਾਵੇ, ਸਾਰਾ ਸਾਲ ਕੰਮ ਦੇਣ, ਸਾਰਾ ਟੱਬਰ ਕੰਮ ਕਰੇ ਅਤੇ ਦਿਹਾੜੀ ਘੱਟੋ ਘੱਟ ਸੱਤ ਸੌ ਰੁਪਈਆ ਹੋਵੇ। ਜਿਹੜੀ ਦਿਹਾੜੀ ਦੋ ਤਿੰਨ ਸੌ ਰੁਪਈਆ ਦੇਣੀ ਹੈ, ਇਹਦੇ ਨਾਲ ਅੱਜ ਦੀ ਮਹਿੰਗਾਈ ਦੇ ਵਿੱਚ ਕੁਝ ਨਹੀਂ ਬਣਦਾ। ਦੂਜੀ ਸਾਡੀ ਮੰਗ ਆ ਬਈ ਜਿਹੜੀ ਪੰਜਾਬ ਦੀ ਸਰਕਾਰ ਇਸ ਵੇਲੇ ਕੰਮ ਕਰ ਰਹੀ ਆ, ਉਹਨਾਂ ਨੇ ਚੋਣਾਂ ਦੇ ਵੇਲੇ ਜਦੋਂ ਚੋਣਾਂ ਹੋਈਆਂ ਉਦੋਂ ਕੁਝ ਲੋਕਾਂ ਨਾਲ ਵਾਅਦੇ ਕੀਤੇ ਸੀ। ਵਾਅਦੇ ਤਾਂ ਬਹੁਤ ਕੀਤੇ, ਬੜੇ ਬੜੇ ਵਾਅਦੇ ਕਰ ਲੈਂਦੇ ਆ, ਪਰ ਇੱਕ ਵਾਅਦਾ ਇਹ ਕੀਤਾ ਸੀ ਵੀ ਔਰਤਾਂ ਨੂੰ ਹਰ ਮਹੀਨੇ ਹਜ਼ਾਰ ਰੁਪਈਆ ਮਹੀਨੇ ਦਾ ਅਸੀਂ ਦਿਆ ਕਰਨਾ, ਵੋਟਾਂ ਪਾਓ ਸਾਡੀ ਸਰਕਾਰ ਬਣੀ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਦੇਵਾਂਗੇ। ਇਹ ਪਾਰਲੀਮੈਂਟ ਦੀਆਂ ਚੋਣਾਂ 'ਚ ਕਹਿ ਦਿੱਤਾ ਨਹੀਂ ਹਜ਼ਾਰ ਨਹੀਂ ਗਿਆਰਾਂ ਸੌ ਰੁਪਈਆ ਦੇਵਾਂਗੇ। ਪੌਣੇ ਤਿੰਨ ਸਾਲ ਲੰਘ ਗਿਆ, ਤੀਹ ਬੱਤੀ ਮਹੀਨੇ ਲੰਘ ਗਿਆ ਅਤੇ ਪੰਜਾਬ ਦੀ ਸਰਕਾਰ ਨੇ ਇੱਕ ਰੁਪਈਆ ਅਜੇ ਤੱਕ ਨਹੀਂ ਦਿੱਤਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਸਕੀਮ ਫਟਾਫਟ ਚਾਲੂ ਕਰੋ ਅਤੇ ਪਿਛਲਾ ਜਿਹੜਾ ਬਕਾਇਆ ਉਹ ਵੀ ਤੁਰੰਤ ਦਿਓ। ਬੱਤੀ ਮਹੀਨੇ ਲੰਘ ਗਏ ਆ, ਬੱਤੀਆਂ ਮਹੀਨਿਆਂ ਦੇ ਪੈਸੇ ਸਾਡੀਆਂ ਧੀਆਂ ਭੈਣਾਂ ਦੇ ਖਾਤਿਆਂ ਦੇ ਵਿੱਚ ਛੇਤੀ ਪਾਓ। ਦੂਜੀ ਗੱਲ ਇਹਦੇ ਤੋਂ ਅਗਲੀ, ਸਰਕਾਰ ਨੇ ਕਿਹਾ ਸੀ ਬਈ ਬੁਢਾਪਾ, ਵਿਧਵਾ, ਅੰਗਹੀਣ ਅਤੇ ਆਸ਼ਰਿਤ ਪੈਨਸ਼ਨ ਹੈ ਜਿਹੜੀ, ਉਹ ਅਸੀਂ ਪੰਜੀ ਸੌ ਰੁਪਈਆ ਕਰਾਂਗੇ। ਪੰਜੀ ਸੌ ਰੁਪਈਆ ਕੁਝ ਵੀ ਨਹੀਂ ਇਸ ਸਮੇਂ ਦੇ ਵਿੱਚ। ਸਾਡੀ ਮੰਗ ਤੇ ਦਿਹਾਤੀ ਮਜ਼ਦੂਰ ਸਭਾ ਦੀ ਇਹ ਆ ਬਈ ਘੱਟੋ ਘੱਟ ਸਾਨੂੰ ਪੰਜ ਹਜ਼ਾਰ ਤੇ ਦਿੱਤਾ ਜਾਵੇ। ਇੱਕ ਐਮ ਐਲ ਏ ਜਿਹੜਾ ਭਾਵੇਂ ਨੌਜਵਾਨ ਹੋਵੇ, ਪੰਜ ਸਾਲ ਬਾਅਦ ਰਿਟਾਇਰ ਹੁੰਦਾ, ਜੇ ਐਮ ਐਲ ਏ ਬਣਨ ਤੋਂ ਬਾਅਦ ਅਗਲੇ ਦਿਨ ਹੀ ਸਰਕਾਰ ਟੁੱਟ ਜਾਵੇ, ਭਾਵੇਂ ਦੋ ਦਿਨ ਐਮ ਐਲ ਏ ਰਹਿ ਜੇ, ਉਹਦੀ ਪੈਨਸ਼ਨ ਲੱਗ ਜਾਂਦੀ ਹੈ ਤੇ ਉਹ ਪੈਨਸ਼ਨ ਘੱਟੋ ਘੱਟ ਪੰਝੱਤਰ ਅੱਸੀ ਹਜ਼ਾਰ ਰੁਪਈਆ ਮਿਲਦੀ ਆ। ਕੀ ਉਹਨੇ ਨੋਟ ਖਾਣੇ ਖਾਣੇ ਹੁੰਦੇ ਆ? ਉਹਨੇ ਵੀ ਤੇ ਉਹ ਚੀਜ਼ ਖਾਣੀ ਨਾ, ਰੋਟੀ ਜਿਹੜੀ ਅਸੀਂ ਖਾਂਦੇ ਆ। ਤੇ ਫਿਰ ਸਾਡੀ ਪੈਨਸ਼ਨ ਇੰਨੀ ਘੱਟ ਕਿਉਂ? ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਉਹ ਤੁਰੰਤ ਪੂਰਾ ਕਰੇ, ਤੇ ਉਂਝ ਸਾਡੀ ਮੰਗ ਆ ਵੀ ਘੱਟੋ ਘੱਟ ਪੰਜ ਹਜ਼ਾਰ ਰੁਪਈਆ ਪੈਨਸ਼ਨ ਜਿਹੜੀ ਆ ਉਹ ਦਿੱਤੀ ਜਾਵੇ। ਇਹ ਤੋਂ ਅੱਗੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਹਰ ਇੱਕ ਨੂੰ ਘਰ ਦਿਆਂਗੇ। ਸੋ ਲੋਕਾਂ ਦੇ ਕੋਲ ਘਰ ਹੈ ਨਹੀਂ, ਜਿਹੜੇ ਲੋਕ ਘਰਾਂ 'ਚ ਰਹਿੰਦੇ ਆ, ਦੋ ਦੋ ਮਰਲੇ ਤਿੰਨ ਤਿੰਨ ਮਰਲੇ ਦੇ ਘਰ ਆ, ਦੋ ਦੋ ਬੱਚੇ ਉਹਨਾਂ ਦੇ ਵਿਆਹੇ ਆ, ਉਹਨਾਂ ਦੇ ਉਹਨਾਂ ਵਾਸਤੇ ਘਰ ਚਾਹੀਦੇ ਆ ਤੇ ਘਰ ਬਣਾਉਣ ਵਾਸਤੇ ਪਲਾਟ ਚਾਹੀਦੇ ਆ। ਸਾਨੂੰ ਪਲਾਟ ਦਿੱਤੇ ਜਾਣ ਤੇ ਪਲਾਟ ਦੇ ਦੇ ਕੇ ਉਹਦੇ ਉੱਤੇ ਮਕਾਨ ਬਣਾਉਣ ਲਈ ਘੱਟੋ ਘੱਟ ਪੰਜ ਲੱਖ ਰੁਪਈਆ ਗ੍ਰਾਂਟ ਦਿੱਤੀ ਜਾਵੇ। ਸੋ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਮਹਿੰਗਾਈ ਜਿਹੜੀ ਰੋਜ਼ ਵੱਧਦੀ ਜਾਂਦੀ ਆ, ਅੱਤ ਦੀ ਮਹਿੰਗਾਈ ਹੋ ਗਈ ਆ। ਜਿਹੜੀ ਚੀਜ਼ ਅੱਜ ਖਰੀਦਦੇ ਆ ਅਗਲੇ ਦਿਨ ਉਹਦਾ ਪੰਜ ਸੱਤ ਪਰਸੈਂਟ ਰੇਟ ਵਧਿਆ ਹੁੰਦਾ, ਉਦੋਂ ਅਗਲੇ ਦਿਨ ਹੋਰ ਵਧਿਆ ਹੁੰਦਾ। ਕੋਈ ਵੀ ਚੀਜ਼ ਹੱਥ ਲਾਉਣ ਜੋਗੀ ਨਹੀਂ ਰਹੀ, ਅੱਗ ਲੱਗੇ ਆ ਭਾਵਾਂ ਨੂੰ। ਸੋ ਅਸੀਂ ਮੰਗ ਕਰਦੇ ਹਾਂ ਵੀ ਮਹਿੰਗਾਈ ਨੂੰ ਨੱਥ ਪਾਉਣ ਵਾਸਤੇ ਸਸ ਪਬਲਿਕ ਵੰਡ ਪ੍ਰਣਾਲੀ ਮਜ਼ਬੂਤ ਕਰੋ। ਸਰਕਾਰ ਜਿਹੜੀ ਅਨਾਜ ਆਪ ਖਰੀਦੇ ਸਸਤੇ ਡੀਪੂਆਂ ਦੇ ਰਾਹੀਂ, ਸਰਕਾਰੀ ਡੀਪੂਆਂ ਦੇ ਰਾਹੀਂ ਕਣਕ, ਚੌਲ, ਖੰਡ, ਚਾਹ ਪੱਤੀ, ਸਾਬਣ, ਮਿਰਚ ਮਸਾਲਾ, ਕੱਪੜਾ, ਰਸੋਈ ਗੈਸ, ਹਰੇਕ ਚੀਜ਼ ਜਿਹੜੀ ਅਸੀਂ ਰਸੋਈ 'ਚ ਵਰਤਦੇ ਹਾਂ ਉਹ ਡੀਪੂਆਂ ਤੋਂ ਦਿੱਤੀ ਜਾਵੇ, ਸਬਸਿਡੀ ਦੇ ਕੇ ਸਸਤੇ ਭਾਅ 'ਤੇ ਦਿੱਤੀ ਜਾਵੇ, ਵੱਡੀ ਸਬਸਿਡੀ ਦੇ ਕੇ ਉਹ ਚੀਜ਼ਾਂ ਲੋਕਾਂ ਨੂੰ ਦਿੱਤੀਆਂ ਜਾਣ। ਤੇ ਜਿਹੜੀ ਜ਼ਮੀਨ ਆ, ਕਿਉਂਕਿ ਪੈਦਾਵਾਰ ਦੇ ਸਾਧਨ ਸਾਡੇ ਕੋਲ ਹੈ ਨਹੀਂ, ਜਿਹੜੀ ਜ਼ਮੀਨ ਲੋਕਾਂ ਦੇ ਥੱਲੇ ਵਾਧੂ ਆ, ਇੱਕ ਤੇ ਅਸੀਂ ਮੰਗ ਕਰਦੇ ਹਾਂ ਵੀ ਇਸ ਜ਼ਮੀਨ ਦੀ ਜਿਹੜੀ ਹੱਦਬੰਦੀ ਆ ਉਹ ਦਸ ਏਕੜ ਕੀਤੀ ਜਾਵੇ। ਪਹਿਲਾਂ ਸਾਢੇ ਸਤਾਰਾਂ ਏਕੜ ਆ, ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਜ਼ਮੀਨ ਦੱਬ ਕੇ ਬੈਠੇ ਆ ਲੋਕ। ਅਸੀਂ ਕਹਿੰਦੇ ਵੀ ਦਸ ਏਕੜ ਦੀ ਹੱਦ ਮਿੱਥ ਕੇ ਜ਼ਮੀਨ ਵਾਧੂ ਜਿਹੜੀ ਉਹ ਕੱਢੀ ਜਾਵੇ ਤੇ ਉਹ ਜ਼ਮੀਨ ਬੇਜ਼ਮੀਨੇ ਲੋਕਾਂ 'ਚ ਮੁਫਤ ਵੰਡੀ ਜਾਵੇ। ਇਹ ਸਾਡੀਆਂ ਮੰਗਾਂ ਜਿਨ੍ਹਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ 'ਚ ਮੋਰਚਾ ਲਾਉਣ ਦੀ ਤਿਆਰੀ ਕਰ ਰਹੇ ਹਾਂ। ਅਸੀਂ ਬਹੁਤ ਛੇਤੀ ਬਾਕੀ ਜਥੇਬੰਦੀਆਂ ਨਾਲ ਵੀ ਗੱਲ ਕਰਾਂਗੇ ਤੇ ਅਸੀਂ ਆਪਣੀਆਂ ਜਿਹੜੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਚੋਣਾਂ ਕਰਕੇ ਉਹ ਐਕਸ਼ਨ ਉਹਦੇ ਬੰਦ ਹੋਏ ਸੀ, ਅਸੀਂ ਉਹਨੂੰ ਫੇਰ ਚਾਲੂ ਕਰਨਾ ਚਾਹੁੰਦੇ ਹਾਂ। ਬਹੁਤ ਛੇਤੀ ਮੀਟਿੰਗ ਬੁਲਾ ਕੇ ਅਸੀਂ ਸਾਂਝੇ ਐਕਸ਼ਨ ਵੀ ਦਿਆਂਗੇ ਤੇ ਅਸੀਂ ਆਪਣੀ ਦਿਹਾਤੀ ਮਜ਼ਦੂਰ ਸਭਾ ਵੱਲੋਂ ਵੀ ਇਹਨਾਂ ਮੰਗਾਂ ਦੇ ਉੱਤੇ ਲੜਾਈ ਸ਼ੁਰੂ ਕਰਾਂਗੇ।
ਮੰਗ ਪੱਤਰ ਜਿਹੜੇ ਦੇਣੇ ਆ।
ਅਸੀਂ ਅਸੀਂ ਇਹ ਵੀ ਫੈਸਲਾ ਕੀਤਾ ਵੀ ਇਹਨਾਂ ਮੰਗ ਪੱਤਰਾਂ, ਇਹਨਾਂ ਮੰਗਾਂ ਦੇ ਕੁਝ ਮੰਗਾਂ ਕੇਂਦਰ ਦੀ ਸਰਕਾਰ ਨਾਲ ਜੁੜਦੀਆਂ, ਕੁਝ ਮੰਗਾਂ ਪੰਜਾਬ ਦੀ ਸਰਕਾਰ ਨਾਲ ਜੁੜਦੀਆਂ। ਅਸੀਂ ਪੰਦਰਾਂ ਦਸ ਤਰੀਕ ਤੋਂ, ਦਸ ਜੁਲਾਈ ਤੋਂ ਪੰਦਰਾਂ ਜੁਲਾਈ ਤੱਕ ਐਮ ਐਲ ਏਆਂ ਦੇ ਰਾਹੀਂ ਤੇ ਐਮ ਪੀਆਂ ਦੇ ਰਾਹੀਂ ਕੇਂਦਰ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਉਹ ਮੰਗ ਪੱਤਰ ਭੇਜਣੇ ਆ। ਸੋ ਉਹਦੇ 'ਚ ਵੀ ਅਸੀਂ ਵੱਡੇ ਡੈਪੂਟੇਸ਼ਨ, ਘੱਟੋ ਘੱਟ ਸੌ ਸੌ ਬੰਦਿਆਂ ਦਾ ਡੈਪੂਟੇਸ਼ਨ ਲੈ ਕੇ ਐਮ ਐਲ ਏ ਦੇ ਕੋਲ ਵੀ ਜਾਵਾਂਗੇ, ਹਰੇਕ ਐਮ ਐਲ ਏ ਦੇ ਕੋਲ ਜਾਵਾਂਗੇ ਤੇ ਐਮ ਪੀਆਂ ਦੇ ਰਾਹੀਂ ਵੀ ਅਸੀਂ ਮੰਗ ਪੱਤਰ ਕੇਂਦਰ ਦੀ ਸਰਕਾਰ ਨੂੰ ਭੇਜਾਂਗੇ, ਐਮ ਐਲ ਏ ਦੇ ਰਾਹੀਂ ਪੰਜਾਬ ਦੀ ਸਰਕਾਰ ਨੂੰ ਭੇਜਾਂਗੇ।
ਕਾਲੇ ਕਾਨੂੰਨ।
ਜਿਹੜੇ ਕਾਲੇ ਕਾਨੂੰਨਾਂ ਦੀ ਗੱਲ, ਜਿੱਥੋਂ ਤੱਕ ਕਾਲੇ ਕਾਨੂੰਨ ਸਦਾ ਹੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਡੇ ਦੇਸ਼ ਦੀਆਂ ਆਪਣੇ ਲੋਕਾਂ ਦੀਆਂ ਦੇਸ਼ ਦੀਆਂ ਸਰਕਾਰਾਂ ਨੇ ਕਦੀ ਵੀ ਮਜ਼ਦੂਰ ਪੱਖੀ ਫੈਸਲੇ ਨਹੀਂ ਕੀਤੇ, ਕਦੀ ਵੀ ਮਜ਼ਦੂਰਾਂ ਦੇ ਪੱਖ ਦੇ ਕਾਨੂੰਨ ਪਾਰਲੀਮੈਂਟ ਦੇ ਅੰਦਰ ਜਾਂ ਵਿਧਾਨ ਸਭਾ ਦੇ ਅੰਦਰ ਨਹੀਂ ਕੀਤੇ। ਸੋ ਅਸੀਂ ਇਹ ਜਿਹੜੇ ਕਾਲੇ ਕਾਨੂੰਨ ਹੁਣ ਦੁਬਾਰਾ ਫੇਰ ਚਾਲੂ ਕੀਤੇ ਜਾ ਰਹੇ, ਪਹਿਲਾਂ ਤਿੰਨ ਕਾਨੂੰਨ ਕੀਤੇ ਕਿਸਾਨੀ ਦੇ ਵਿਰੁੱਧ, ਉਹਨਾਂ ਦੇ ਖਿਲਾਫ ਕਿਸਾਨਾਂ ਨੇ ਲੜਾਈ ਲੜੀ ਆ। ਅਸੀਂ ਦਿਹਾਤੀ ਮਜ਼ਦੂਰ ਸਭਾ ਵਾਲਿਆਂ ਨੇ, ਬਾਕੀ ਮਜ਼ਦੂਰ ਜਥੇਬੰਦੀਆਂ ਨੇ ਵੀ ਉਹਨਾਂ ਦੀ ਮਦਦ ਕਰਕੇ ਤੇ ਸਰਕਾਰ ਨੂੰ ਨਵਾਇਆ ਸੀ, ਪਰ ਉਹ ਜਿਹੜੇ ਕਾਨੂੰਨ ਸੀ ਉਹ ਹਾਲੇ ਸਸਪੈਂਡ ਕੀਤੇ ਆ, ਉਹਨਾਂ ਨੂੰ ਉਹਨਾਂ ਨੂੰ ਖਤਮ ਨਹੀਂ ਕੀਤਾ। ਸੋ ਸਰਕਾਰ ਉਹ ਵੀ ਕਾਨੂੰਨ ਲਿਆ ਸਕਦੀ। ਜਿਹੜੀ ਹੁਣ ਕਾਨੂੰਨ ਲਿਆਂਦੇ ਆ ਉਹ ਤੇ ਐਸੇ ਕਾਨੂੰਨ ਆ ਜਿਹੜੇ ਸਾਡੇ ਸਾਰੇ ਅਧਿਕਾਰ ਖੋਹਦੇ ਆ ਖੋਹਦੇ ਆ। ਇੱਕ ਪੁਲਿਸ ਦੇ ਸਿਪਾਹੀ ਨੂੰ, ਐਸ ਐਚ ਓ ਨੂੰ ਇਹ ਅਧਿਕਾਰ ਦਿੱਤੇ ਜਾ ਰਹੇ ਆ ਵੀ ਜਿਹਨੂੰ ਮਰਜ਼ੀ ਫੜ ਕੇ ਜਿਹੜੀ ਮਰਜ਼ੀ ਧਾਰਾ ਲਾ ਕੇ ਬਿਨਾਂ ਕਿਸੇ ਮੁਕੱਦਮਾ ਚਲਾਏ ਉਹਨੂੰ ਜੇਲ੍ਹ ਦੇ ਅੰਦਰ ਬੰਦ ਕਰ ਸਕਦਾ। ਇੱਦਾਂ ਦੇ ਕਾਨੂੰਨ ਲਿਆਂਦੇ ਆ, ਉਹਦਾ ਉਹਦੀ ਵਿਆਖਿਆ ਸਾਰੀ ਆ ਜਾਣੀ ਆ ਥੋੜ੍ਹੇ ਦਿਨਾਂ ਤੱਕ, ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ। ਸੋ ਅਸੀਂ ਸਰਕਾਰ ਤੋਂ ਜਿੱਥੇ ਇਹ ਮੰਗ ਕਰਦੇ ਹਾਂ, ਇਹ ਕਾਲੇ ਕਾਨੂੰਨ ਜਿਹੜੇ ਬਿਲਕੁਲ ਲੋਕ ਵਿਰੋਧੀ ਆ, ਇਹ ਕਾਨੂੰਨ ਲਾਗੂ ਨਾ ਕੀਤੇ ਜਾਣ, ਇਹ ਇਹਨਾਂ ਕਾਨੂੰਨਾਂ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਵਿਚਾਰ ਕੀਤੀ ਜਾਵੇ ਤੇ ਇਹ ਕਾਨੂੰਨ ਰੱਦ ਕੀਤੇ ਜਾਣ, ਇਹ ਇਹ ਨਹੀਂ ਲਾਗੂ ਹੋਣੇ ਚਾਹੀਦੇ। ਉੱਥੇ ਅਸੀਂ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ ਬਈ ਲੋਕੋ, ਇਹ ਕਾਨੂੰਨ ਤੁਹਾਡੇ ਉੱਤੇ ਹੀ ਭਾਰ ਪੈਣਾ, ਤੁਹਾਡੇ ਉੱਤੇ ਹੀ ਸਰਕਾਰ ਨੇ ਟੈਕਸ ਲਾਉਣੇ, ਤੁਹਾਡੇ ਹੀ ਅਧਿਕਾਰ ਲੋਕਾਂ ਸਰਕਾਰ ਨੇ ਖੋਹਣੇ ਆ। ਤੁਹਾਡੇ ਸੰਵਿਧਾਨ ਨੂੰ ਬਦਲ ਕੇ ਐਸਾ ਸੰਵਿਧਾਨ ਲਿਆਉਣਾ ਚਾਹੁੰਦੀ ਬੀਜੇਪੀ ਦੀ ਸਰਕਾਰ ਜਿਹੜੀ ਫੇਰ ਮਨੂ ਸਿਮਰਤੀ ਦੇ ਆਧਾਰਿਤ ਇੱਥੇ ਦੇਸ਼ ਦੇ ਅੰਦਰ ਲਾਗੂ ਹੋਊਗੀ। ਅਸੀਂ ਹਿੰਦੂ ਧਰਮ ਦਾ ਵਿਰੋਧ ਬਿਲਕੁਲ ਨਹੀਂ ਕਰਦੇ, ਪਰ ਅਸੀਂ ਕਹਿਣਾ ਜ਼ਰੂਰ ਚਾਹੁੰਦੇ ਵੀ ਉਹ ਇਹ ਕਹਿੰਦੇ ਆ ਬਈ ਇਹ ਹਿੰਦੂ ਰਾਸ਼ਟਰ ਹੋਊਗਾ, ਇੱਥੇ ਨਾ ਮੁਸਲਮਾਨ ਰਹਿਣਗੇ, ਨਾ ਈਸਾਈ ਰਹਿਣਗੇ, ਨਾ ਸਿੱਖ ਰਹਿਣਗੇ, ਨਾ ਦਲਿਤ ਰਹਿਣਗੇ। ਫਿਰ ਮਨੂ ਸਿਮਰਤੀ ਦੇ ਅਨੁਸਾਰ ਉਹ ਸਾਰਾ ਰਾਜ ਭਾਗ ਚਲਾਉਣਾ ਚਾਹੁੰਦੇ ਆ, ਜਿਹਦੀ ਅਸੀਂ ਵਿਰੋਧਤਾ ਕਰਦੇ ਹਾਂ। ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਉੱਠੋ, ਜਾਗਣ ਦਾ ਵੇਲਾ, ਤੁਹਾਨੂੰ ਪੁਚਲਾ ਕੇ, ਤੁਹਾਨੂੰ ਝੂਠੇ ਲਾਰਿਆਂ ਦੇ ਨਾਲ, ਤੁਹਾਨੂੰ ਝੂਠੀਆਂ ਗੱਲਾਂ 'ਚ ਫਸਲਾ ਕੇ ਤੁਹਾਡੇ ਤੁਹਾਨੂੰ ਫੇਰ ਉਸ ਮੱਕੜ ਜਾਲ ਦੇ ਵਿੱਚ ਫੇਰ ਫਸਾਉਣਾ ਚਾਹੁੰਦੇ ਆ, ਜਿਹਦੇ ਤੋਂ ਹੌਲੀ ਹੌਲੀ ਅਸੀਂ ਨਿਕਲ ਕੇ ਇੱਥੇ ਆਏ ਆ। ਤੇ ਅਜੇ ਵੀ ਸਾਨੂੰ ਜਾਤ ਪਾਤ ਦਾ ਜਿਹੜਾ ਵਿਤਕਰਾ ਉਹਦਾ ਉਹ ਸਾਨੂੰ ਸਹਿਣ ਕਰਨਾ ਪੈ ਰਿਹਾ, ਸਾਨੂੰ ਸਾਡੇ ਤੇ ਜ਼ਬਰ ਹੁੰਦੇ ਆ। ਬਹੁਤ ਮਿਸਾਲਾਂ ਦਿੱਤੀਆਂ ਜਾ ਸਕਦੀਆਂ, ਪਰ ਇਸ ਵੀਡੀਓ 'ਚ ਨਹੀਂ, ਉਹ ਵੱਖਰੀ ਵੀਡੀਓ 'ਚ ਦਿਆਂਗੇ। ਸੋ ਆਏ ਸਾਡਾ ਲੜਾਈ ਦਾ ਮੁੱਦਾ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਲੜਾਈ ਲਈ ਤਿਆਰ ਹੋਣ ਤੇ ਬੀਜੇਪੀ ਦੀਆਂ ਨੀਤੀਆਂ ਨੂੰ ਪਛਾਣਨ। ਤੇ ਅਸੀਂ ਜਿਹੜੇ ਇਹ ਵੀਡੀਓ ਸੁਣ ਰਹੇ ਆ ਉਹਨਾਂ ਸਾਰੇ ਲੋਕਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਜਰੂਰ ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਹੀ ਇਹ ਸਾਡੀ ਵੀਡੀਓ ਸਰਕਾਰ ਕੋਲ ਵੀ ਪਹੁੰਚੂਗੀ, ਲੋਕਾਂ ਤੱਕ ਵੀ ਪਹੁੰਚੂਗੀ ਤੇ ਸਾਰੇ ਲੋਕਾਂ ਦੀ ਮਦਦ ਹੋਊਗੀ, ਇਹ ਸਾਡੀ ਤੇ ਆਮ ਪਬਲਿਕ ਦੀ ਮਦਦ ਹੋਊਗੀ। ਇਸ ਕਰਕੇ ਮੈਂ ਫੇਰ ਬੇਨਤੀ ਕਰਦਾ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਲੋਕਾਂ ਨੂੰ ਬੇਨਤੀ ਕਰਦਾ ਉਹ ਲੜਾਈ ਲਈ ਤਿਆਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।